ਸੇਵਾ ਤੇ ਸਿਮਰਨ ਨਾਲ ਹੀ ਆਉਣਗੀਆਂ ਖੁਸ਼ੀਆਂ। ਪੂਜਨੀਕ guru ji. ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਮਾਲਕ ਦਾ ਨਾਮ ਤੇ ਉਸ ਦਾ ਪਿਆਰ ਉਹ ਅਨਮੋਲ ਦਾਤ ਹੈ, ਜਿਸ ਨੂੰ ਸਿਰਫ ਤੇ ਸਿਰਫ ਇਨਸਾਨ ਹੀ ਲੈ ਸਕਦਾ ਹੈ। 84 ਲੱਖ ਜੂਨਾਂ 'ਚ ਬਾਕੀ ਦੀਆਂ ਜੂਨਾਂ ਸਾਰੀਆਂ ਦੀਆਂ ਸਾਰੀਆਂ ਗੁਲਾਮ ਹਨ। ਮਨੁੱਖ ਨੂੰ ਅਧਿਕਾਰ ਮਿਲੇ ਹਨ ਕਿ ਉਹ ਮਾਲਕ ਦਾ ਨਾਮ ਜਪੇ ਤੇ ਮਾਲਕ ਦੇ ਪਿਆਰ ਨੂੰ ਪਾ ਕੇ ਪਰਮਾਨੰਦ ਹਾਸਲ ਕਰਦਾ ਹੋਇਆ ਦੋਵਾਂ ਜਹਾਨਾਂ ਦੀਆਂ ਖੁਸ਼ੀਆਂ ਨਾਲ ਮਾਲਾ ਮਾਲ ਹੋ ਜਾਵੇ। ਪੂਜਨੀਕ guru ji ਫਰਮਾਉਂਦੇ ਹਨ ਕਿ ਇਹ ਸੰਭਵ ਹੈ ਜੇਕਰ ਇਨਸਾਨ ਆਪਣੇ ਪੀਰ ਮੁਰਸ਼ਿਦ ਏ ਕਾਮਿਲ ਗੁਰੂ ਸਤਿਗੁਰ ਦੀ ਗੱਲ ਨੂੰ ਸੁਣੇ। ਇਨਸਾਨ ਤੇ ਜਦੋਂ ਵੀ ਮਨ ਹਾਵੀ ਹੋ ਜਾਂਦਾ ਹੈ ਤਾਂ ਇੱਕ ਕਹਾਵਤ ਹੈ, ਵਿਗੜਿਆ ਮਨ ਗੁਰੂ ਦਾ ਨਾ ਪੀਰ ਦਾ। ਮਨ ਜਦੋਂ ਆਪਣੀ ਆਈ ਤੇ ਆ ਜਾਂਦਾ ਹੈ, ਗੁਰੂ ਦੇ ਪਰ ਉਪਕਾਰ, ਉਸ ਦੀ ਕਿਰਪਾ ਦ੍ਰਿਸ਼ਟੀ, ਉਸ ਦਾ ਰਹਿਮੋ ਕਰਮ ਸਭ ਭੁਲਾ ਦਿੰਦਾ ਹੈ। ਬਸ ਇੱਕ ਹੀ ਧੁਨ ਲਾ ਦਿੰਦਾ ਹੈ। ਕਿਸੇ ਨੂੰ ਕਾਮ ਵਾਸ਼ਨਾ ਦੀ, ਕਿਸੇ ਨੂੰ ਕ੍ਰੋਧ ਦੀ, ਕਿਸੇ ਨੂੰ ਲੋਭ, ਕਿਸੇ ਨੂੰ ਮੋਹ, ਕਿਸੇ ਨੂੰ ਹੰਕਾਰ ਤਾਂ ਕਿਸੇ ਨੂੰ ਮਾਇਆ, ਜਾਂ ਫਿਰ ਮਨ ਖੁਦ ਇੰਨਾ ਛਾ ਜਾਂਦਾ ਹੈ। ਇਨਸਾਨ ਦੀ ਬੁੱਧੀ ਵਿਵੇਕ ਜਵਾਬ ਦੇ ਦਿੰਦਾ ਹੈ। ਕੋਈ ਵੀ ਚੰਗੀ ਨੇਕ ਗੱਲ ਸੁਣਨ ਨੂੰ ਉਹ ਇਨਸਾਨ ਕਦੇ ਤਿਆਰ ਨਹੀਂ। ਮਾਲਕ ਦੇ ਪਿਆਰ ਦੀ ਗੱਲ ਕਰੋ, ਪਰ ਉਪਕਾਰ ਦੀ ਗੱਲ ਕਰੋ, ਉਸ ਨੂੰ ਇਸ ਤਰ੍ਹਾਂ ਲੱਗਦਾ ਹੈ ਇਹ ਤਾਂ ਸਭ ਬਕਵਾਸ ਸਮਾਨ ਹੈ। ਦੁਨੀਆਦਾਰੀ ਦਾ ਸਾਜ਼ੋ ਸਮਾਨ ਇਸ ਤਰ੍ਹਾਂ ਲੱਗਦਾ ਹੈ, ਇਸ ਤੋਂ ਮਿੱਠੇ ਪਕਵਾਨ ਦੁਨੀਆ ਤੇ ਕਿਤੇ ਨਹੀਂ। ਪੂਜਨੀਕ guru ji ਫਰਮਾਉਂਦੇ ਹਨ ਕਿ ਇਹ ਸੰਸਾਰ ਬੜੇ ਹੀ ਅਜੀਬੋ-ਗਰੀਬ ਲੋਕਾਂ ਨਾਲ ਭਰਿਆ ਹੋਇਆ ਹੈ। ਕੋਈ ਪਤਾ ਨਹੀਂ ਇੱਥੇ ਕੌਣ ਅੱਲਾ, ਵਾਹਿਗੁਰੂ, ਮਾਲਕ ਦਾ ਕਿੰਨਾ ਪਿਆਰ ਕਰਦਾ ਹੈ, ਕੌਣ ਪਾਪਾਂ 'ਚ ਗਰਕ ਹੈ, ਕੌਣ ਨੇਕੀ ਭਲਾਈ 'ਚ ਅੱਗੇ ਵਧਦਾ ਜਾ ਰਿਹਾ ਹੈ, ਕਿਸ ਦੇ ਘਰ 'ਚ ਪਰਮਾਨੰਦ ਸਮਾਇਆ ਹੈ ਤੇ ਕੌਣ ਦੁੱਖ, ਗਮ, ਚਿੰਤਾ, ਪਰੇਸ਼ਾਨੀਆਂ 'ਚ ਘਿਰਿਆ ਹੋਇਆ ਹੈ। ਪੂਜਨੀਕ guru ji ਫਰਮਾਉਂਦੇ ਹਨ ਕਿ ਪਰਮਾਰਥ ਕਰੋ, ਤਨ ਮਨ ਧਨ ਨਾਲ ਸਿੱਖਿਆ ਦਿਓ, ਪਰ ਜੋ ਪਰਮਾਰਥ ਕਰਨ ਵਾਲਿਆਂ ਨੂੰ ਰੋਕਦੇ ਹਨ, ਸੇਵਾ ਕਰਨ ਤੋਂ ਰੋਕਦੇ ਹਨ, ਉਹਨਾਂ ਦਾ ਸਭ ਕੁਝ ਰੁਕ ਜਾਂਦਾ ਹੈ। ਇਸ ਲਈ ਤੁਸੀਂ ਕਰ ਨਹੀਂ ਸਕਦੇ ਤਾਂ ਕਿਸੇ ਨੂੰ ਨਾ ਰੋਕੋ। ਜੇਕਰ ਉਹ ਇੱਕ ਕਦਮ ਵਧ ਰਿਹਾ ਹੈ ਤਾਂ ਉਸ ਨੂੰ ਕਹੋ ਦੋ ਵਧ, ਤਦ ਮਾਲਕ ਦੀਆਂ ਖੁਸ਼ੀਆਂ ਦੇ ਹੱਕਦਾਰ ਬਣੋਗੇ। ਇਸ ਸੰਸਾਰ 'ਚ ਭਾਂਤ ਭਾਂਤ ਦੇ ਲੋਕ ਹਨ।
ਅੱਜ ਇਨਸਾਨ ਦੇ ਅੰਦਰ ਮਨ ਇੰਨਾ ਹਾਵੀ ਹੋ ਚੁੱਕਿਆ ਹੈ ਕਿ ਸੰਤਾਂ ਦੀ ਗੱਲ ਉਸ ਨੂੰ ਸੱਚੀ ਨਹੀਂ ਲੱਗਦੀ। ਤਾਂ ਉਹਨਾਂ ਦਾ ਮਨ ਇੰਨਾ ਹਾਵੀ ਹੈ, ਇੰਨਾ ਹਾਵੀ ਹੈ ਕਿ ਸਾਰੀ ਜ਼ਿੰਦਗੀ ਦੀ ਕਰੀ ਕਰਾਈ ਭਗਤੀ ਨਿੰਦਕ ਜਾਂ ਬੁਰੇ ਲੋਕਾਂ ਦੇ ਕਹਿਣ ਨਾਲ ਡੋਲ ਜਾਂਦਾ ਹੈ। ਬੜਾ ਅਜੀਬੋ-ਗਰੀਬ ਹੈ ਇਹ ਸੰਸਾਰ। ਅਜਿਹੇ ਸੰਸਾਰ 'ਚ, ਅਜਿਹੇ ਯੁੱਗ 'ਚ ਜੇਕਰ ਤੁਸੀਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੋ ਤਾਂ ਸੰਸਾਰ ਦੀ ਨਾ ਸੁਣੋ, ਸਿਮਰਨ ਕਰੋ, ਸੇਵਾ ਕਰੋ ਤੇ ਆਪਣਾ ਕੰਮ ਧੰਦਾ ਮਿਹਨਤ ਨਾਲ ਕਰਦੇ ਰਹੋ ਤਾਂ ਮਾਲਕ ਖੁਸ਼ੀਆਂ ਜ਼ਰੂਰ ਬਖਸ਼ੇਗਾ। ਕਿਸੇ ਦੇ ਕਹਿਣ ਨਾਲ ਕਿਸੇ ਨੂੰ ਦੁੱਖ ਨਹੀਂ ਆਉਂਦਾ। ਆਦਮੀ ਜਦੋਂ ਬੁਰੇ ਕਰਮ ਕਿਸੇ ਦੇ ਕਹਿਣ ਨਾਲ ਕਰਦਾ ਹੈ ਜਾਂ ਮਨ ਦੇ ਪਿੱਛੇ ਚੱਲਦਾ ਹੈ ਤਾਂ ਦੁੱਖ ਭੋਗਦਾ ਹੈ। ਸਾਰੀਆਂ ਦਾਤਾਂ, ਸਾਰੀਆਂ ਖੁਸ਼ੀਆਂ ਭੁਲਾ ਦਿੰਦਾ ਹੈ। ਉਹ ਜ਼ਿੰਦਗੀ ਦੇ ਪਲ ਭੁਲਾ ਜਾਂਦਾ ਹੈ ਕਿ ਸਤਿਗੁਰ ਮਾਲਕ ਜੇਕਰ ਰਹਿਮਤ ਨਾ ਕਰਦਾ ਤਾਂ ਕੀ ਹੁੰਦਾ। ਜ਼ਿੰਦਗੀ ਤਿਣਕੇ ਵਾਂਗ ਖਿੱਲਰ ਜਾਂਦੀ। ਪਤਾ ਨਹੀਂ ਕਿੰਨਾ ਦੁੱਖ ਉਠਾਉਣਾ ਪੈਂਦਾ। ਪਰ ਜਦੋਂ ਮਨ ਹਾਵੀ ਹੋ ਜਾਵੇ, ਮਨ ਮੱਤੇ ਲੋਕਾਂ ਦੀ ਸੋਹਬਤ ਕਰੇ ਤਾਂ ਉਹਨਾਂ ਨੂੰ ਸਹੀ ਦੱਸੇ, ਤਾਂ ਸਮਝ ਲਵੋ ਉਸ ਦਾ ਬੇੜਾ ਗਰਕ ਹੋਣ ਵਾਲਾ ਹੈ, ਕਿਉਂਕਿ ਜੋ ਆਪਣੇ ਮਾਲਕ ਸਤਿਗੁਰ ਮੌਲਾ ਦਾ ਨਹੀਂ ਬਣ ਸਕਿਆ, ਉਹ ਸੰਸਾਰ 'ਚ ਕਿਸੇ ਦਾ ਕੀ ਬਣੇਗਾ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸਤਿਗੁਰ ਦੇ ਬਚਨ ਨਹੀਂ ਸੁਣਦਾ, ਅਮਲ ਕਿਵੇਂ ਕਰੇਗਾ? ਅਜਿਹੇ ਲੋਕਾਂ ਤੋਂ ਸਾਵਧਾਨ ਰਹੋ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਆਪਣੇ ਸਤਿਗੁਰ ਦੇ ਪਰਉਪਕਾਰਾਂ ਨੂੰ ਭੁਲਾਓ ਨਾ। ਮੁਰਸ਼ਿਦ ਏ ਕਾਮਿਲ ਦਾ ਪਲ ਚੁਕਾਇਆ ਨਹੀਂ ਜਾ ਸਕਦਾ। ਰੋਮ ਰੋਮ ਹਰ ਜਨਮ 'ਚ ਆਪਣੇ ਮਾਲਕ ਦਾ ਪਰਉਪਕਾਰ ਗਾਈਏ ਤਾਂ ਵੀ ਗਿਣਾਇਆ ਨਹੀਂ ਜਾ ਸਕਦਾ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।